ਵਾਹਿਗੁਰੂ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼ਹੀਦਾਂ ਸਾਹਿਬ ਜੀ ਦੇ, ਬਾਬੇ ਖੰਡੇ ਵਾਲੇ ਦੇ ਦਰਬਾਰ ਦੇ, ਜੋ ਹਰ ਐਤਵਾਰ ਤੁਹਾਨੂੰ ਵੀਡੀਓ ਪਾ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਵਾਈਦੇ ਨੇ। ਤੁਸੀਂ ਲਗਾਤਾਰ ਤੁਸੀਂ ਦੇਖੋ ਤਸਵੀਰਾਂ ਲਾਈਵ ਗੁਰਦੁਆਰਾ ਸ਼ਹੀਦਾਂ ਸਾਹਿਬ ਦੀਆਂ। ਜੋ ਵੀ ਇੱਥੇ ਕਸ਼ਟ ਦੁੱਖ ਸੰਗਤ ਨੂੰ, ਕਿਸੇ ਨੂੰ ਵੀ, ਲੋਕਾਂ ਨੂੰ ਹੁੰਦੇ ਨੇ, ਇੱਥੇ ਮੱਥਾ ਟੇਕਦੇ ਨੇ ਆਣ ਕੇ ਗੁਰੂ ਦੇ ਘਰ, ਬਾਬਾ ਦੀਪ ਸਿੰਘ ਦੇ ਦਰ ਤੇ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ। ਇੱਥੋਂ ਝੋਲੀਆਂ ਭਰ ਕੇ ਲੈ ਕੇ ਜਾਂਦੇ ਨੇ, ਖਾਲੀ ਝੋਲੀਆਂ ਲੈ ਕੇ ਆਉਂਦੇ ਨੇ ਤੇ ਭਰੀਆਂ ਝੋਲੀਆਂ ਗੁਰੂ ਸਾਹਿਬ ਜੀ ਦੇ ਘਰੋਂ ਲੈ ਕੇ ਜਾਂਦੇ ਨੇ। ਕਿਸੇ ਰਕਮ ਦਾ ਵੀ ਦੁੱਖ, ਕਸ਼ਟ, ਕਰਜ਼ਾ ਕੋਈ ਵੀ ਹੋਵੇ, ਇੱਥੇ ਆਣ ਕੇ ਅਰਦਾਸ ਕਰੋ, ਚੁਪਹਿਰਾ ਸਾਹਿਬ ਕੱਟੋ, ਬਾਣੀ ਦੇ ਪਾਠ ਕਰੋ ਤੇ ਤੁਹਾਡੇ ਦੁੱਖ ਦਰਦ ਦਿਨਾਂ ਦੇ ਵਿੱਚ ਦੂਰ ਹੁੰਦੇ ਦਿਖਣਗੇ। ਪ੍ਰਤੱਖ ਹੈ ਭਾਈ, ਸਾਰੇ ਆਪਾਂ ਦਰਸ਼ਨ ਕੀਤੇ ਨੇ, ਇਹ ਆਪਾਂ ਪਰਤਾਇਆ ਹੋਇਆ ਏ। ਜਿੱਥੇ ਡਾਕਟਰ ਜਵਾਬ ਦੇ ਦਿੰਦੇ ਨੇ, ਉੱਥੇ ਇਹ ਗੁਰੂ ਦਾ ਘਰ ਜ਼ਿੰਦਗੀਆਂ ਬਖਸ਼ਦਾ ਏ, ਵਡਿਆਈਆਂ ਬਖਸ਼ਦਾ ਏ। ਜਿਹੜਾ ਕੱਖਾਂ ਵਿੱਚ ਹੁੰਦਾ ਏ, ਉਹਨੂੰ ਲੱਖਾਂ ਪਤੀ ਕਰ ਦਿੰਦੇ ਨੇ। ਐਸੀ ਮੇਰੀ ਸਤਿਗੁਰ ਦੀ ਬਾਣੀ ਹੈ ਭਾਈ। ਤਗੜੇ ਹੋ ਕੇ ਗੁਰੂ ਸਾਹਿਬ ਜੀ ਦੀ ਬਾਣੀ ਪੜ੍ਹਿਆ ਕਰੋ, ਗੁਰੂ ਸਾਹਿਬ ਜੀ ਦੇ ਲੜ ਲੱਗੋ, ਅੰਮ੍ਰਿਤ ਦੀ ਦਾਤ ਲਵੋ, ਗੁਰੂ ਬਾਣੀ ਪੜ੍ਹਿਆ ਕਰੋ, ਅੰਮ੍ਰਿਤ ਛਕ ਕੇ ਗੁਰਸਿੱਖ ਬਣ ਜਾਓ ਭਾਈ। ਆਪਣੇ ਬੱਚਿਆਂ ਨੂੰ ਗੁਰੂ ਘਰ ਲੈ ਕੇ ਜਾਇਆ ਕਰੋ। ਐਵੇਂ ਦੂਸਰੀਆਂ ਥਾਵਾਂ ਤੇ ਭਟਕਦੇ ਨਾ ਫਿਰੋ, ਗੁਰੂ ਦੇ ਘਰ ਜਾਇਆ ਕਰੋ, ਜਿੱਥੋਂ ਦਾਤਾਂ ਮਿਲਣੀਆਂ ਹਨ। ਜੋ ਦਾਤਾਂ ਦੇਣ ਵਾਲੇ ਨੇ, ਉਹਨਾਂ ਦੇ ਦਰ ਤੇ ਜਾਇਆ ਕਰੋ। ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕ ਕੇ ਅਰਦਾਸ ਬੇਨਤੀ ਕਰਿਆ ਕਰੋ, ਤੁਹਾਨੂੰ ਸਾਰੀਆਂ ਦਾਤਾਂ ਇੱਥੋਂ ਮਿਲ ਜਾਣਗੀਆਂ ਭਾਈ। ਆਪ ਜੀ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਗੁਰਦੁਆਰਾ ਸ਼ਹੀਦਾਂ ਸਾਹਿਬ ਪਹੁੰਚਿਆ ਕਰੋ ਐਤਵਾਰ ਦੇ ਐਤਵਾਰ, ਤੇ ਆ ਕੇ ਗੁਰਬਾਣੀ ਸਰਵਣ ਕਰਿਆ ਕਰੋ, ਪਾਠ ਪੜ੍ਹਿਆ ਕਰੋ। ਜੋ ਪਾਠ ਪੜ੍ਹਦੇ ਨੇ, ਸੁਣਦੇ ਨੇ, ਉਹਨਾਂ ਦੇ ਜਨਮ ਜਮਾਂਤਰਾਂ ਦੇ ਕਸ਼ਟ ਦੂਰ ਹੋ ਜਾਂਦੇ ਨੇ ਭਾਈ। ਬੇਨਤੀਆਂ ਹਨ ਕਿ ਵੱਧ ਤੋਂ ਵੱਧ ਸ਼ਹੀਦਾਂ ਸਾਹਿਬ ਆਇਆ ਕਰੋ ਐਤਵਾਰ ਦੇ ਐਤਵਾਰ। ਉੱਦਾਂ ਵੀ ਆ ਸਕਦਾ ਕੋਈ ਭਾਈ, ਕਿਸੇ ਵੀ ਵਾਰ ਆ ਸਕਦੇ ਹੋ। ਗੁਰੂ ਮਹਾਰਾਜ ਦੇ ਦਰਸ਼ਨ ਕਰਿਆ ਕਰੋ। ਪਿੰਡਾਂ ਵਿੱਚ ਗੁਰਦੁਆਰਾ ਸਾਹਿਬ ਨੇ, ਉੱਥੇ ਵੀ ਦਰਸ਼ਨ ਕਰਿਆ ਕਰੋ ਗੁਰੂ ਮਹਾਰਾਜ ਦੇ ਰੋਜ਼, ਤੇ ਬਾਣੀ ਪੜ੍ਹ ਕੇ ਆਪਣਾ ਜੀਵਨ ਸਫਲਾ ਕਰੋ ਭਾਈ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ।